ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਸੀਤੋ। ਜਿਵੇਂ ਕਿ ਆਪਾਂ ਆਲਤੂ ਫਾਲਤੂ ਖਬਰਾਂ ਲੈ ਕੇ ਪਹਿਲਾਂ ਵੀ ਆਉਂਦੇ ਰਹੇ ਨੇ, ਸੋ ਇੱਕ ਖਬਰ ਹੋਰ ਲੈ ਕੇ ਆਏ ਆਪਾਂ। ਫਾਲਤੂ ਨਹੀਂ ਕਹਿ ਸਕਦੇ, ਇਹ ਬਹੁਤ ਹੀ ਵੱਡਾ ਇੱਕ ਯੋਗਦਾਨ ਜੋ ਕਿ ਆਪਣੀ ਕਹਿੰਦੇ ਹੁੰਦੇ ਆ, ਕੀ ਕਹਿ ਸਕਦੇ, ਮੁਲਾਜ਼ਮ ਹਨਾ, ਮਤਲਬ ਉਹਨਾਂ ਨੇ ਬਹੁਤ ਹੀ ਇੱਕ ਕਾਮਯਾਬੀ ਹਾਸਲ ਕਰੀ ਆ। ਚਲੋ ਕਈਆਂ ਲਈ ਤਾਂ ਕਾਮਯਾਬੀ ਹੋ ਸਕਦੀ ਹੈ ਨਾ। ਥੋੜਾ ਮੇਰਾ ਕੈਮਰਾਮੈਨ ਉਹ ਹੈਗਾ, ਕੈਮਰਾ ਵੀ ਨਹੀਂ ਫੜਨਾ ਆਉਂਦਾ ਉਹ, ਮੈਂ ਤੇਰੀ ਤਨਖਾਹ ਕੱਟੂ ਐਤਕੀ।
ਸਿੱਖ ਲਿਆ ਮੈਂ ਹੁਣ।
ਆ ਸਿੱਖ ਲਿਆ ਉਹ ਤਾਂ ਹੋ।
ਬਸ ਸਾਰੀਆਂ ਗੱਲਾਂ ਬਾਹਰ ਨਹੀਂ ਦੱਸਦੇ ਹੁੰਦੇ।
ਚਲੋ ਜੀ, ਹਾਂਜੀ। ਉਹ ਨਹੀਂ ਦੱਸਦੇ ਹੁੰਦੇ, ਸੁੱਡਲ ਜਾ।
ਆਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚਲੋ ਫਿਰ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਨਾਮ ਪੁੱਛਦੇ ਹਾਂ ਕੀ ਹੈ ਜੀ। ਮੈਡਮ, ਤੁਹਾਡਾ ਨਾਮ ਕੀ ਆ?
ਪ੍ਰੀਤੋ ਦੇਵੀ।
ਪ੍ਰੀਤੋ ਦੇਵੀ। ਪ੍ਰੀਤੋ ਦੇਵੀ, ਤੁਹਾਡਾ ਨਾਮ ਕਿਹਨੇ ਰੱਖਿਆ ਸੀ?
ਲੈ ਮੰਮੀ ਨੇ ਰੱਖਿਆ ਸੀ, ਹੋਰ ਕਿਹਨੇ ਰੱਖਿਆ ਸੀ?
ਅੱਛਾ ਜੀ, ਮੰਮੀ ਨੇ ਰੱਖਿਆ ਸੀ। ਮੰਮੀ ਕਿੰਨੇ ਸਾਲ ਦੀ ਸੀ? ਸਰ ਇੰਨਾ ਜ਼ੂਮ ਨਾ ਕਰੋ ਸਰ, ਇੰਨਾ ਜ਼ੂਮ।
ਖੜ ਜਾ ਵੇ ਭਾਈ, ਮੂੰਹ ਚ ਵਾੜੇਗਾ ਕੈਮਰਾ, ਕਮਾਲ ਕਰਦਾ ਤੂੰ।
ਅੱਗੇ
ਤੇ ਕਿਹਨੇ ਰੱਖਿਆ ਸੀ ਤੁਹਾਡਾ ਪ੍ਰੀਤੋ ਦੇਵੀ ਨਾਂ? ਮੰਮੀ ਨੇ ਰੱਖਿਆ ਸੀ। ਮੰਮੀ ਨੇ ਕਿੰਨੇ ਸਾਲਾਂ ਦੀ ਸੀ ਜਦੋਂ ਤੁਸੀਂ ਤੁਹਾਡਾ ਨਾਮ ਰੱਖਿਆ ਸੀ?
ਜੰਮਦੇ ਜਵਾਕ ਤੇ ਰੱਖ ਦਿੰਦੇ ਨੇ ਕਿ ਤੇਰੇ 10 ਸਾਲ ਦੀ ਤੇ ਰੱਖਿਆ ਸੀ।
ਠੀਕ ਹੈ ਜੀ। ਚਲੋ ਜੀ, ਮੈਡਮ ਦਾ ਸੁਭਾਅ ਥੋੜਾ ਗੁੱਸੇਖੋਰ ਲੱਗਦਾ ਜੀ, ਫਿਰ ਆਪਾਂ ਸਰ ਵੱਲ ਥੋੜਾ ਹੋ ਜਾਂਦੇ ਹਾਂ।
ਸਵਾਲ ਨਹੀਂ ਹੁੰਦਾ, ਸੁਭਾਅ ਹੁੰਦਾ।
ਤੇ ਚਲੋ ਜੀ, ਕੈਮਰਾਮੈਨ ਨੂੰ ਮੈਂ ਬੇਨਤੀ ਕਰਦੀ ਹਾਂ ਵੀ ਕੈਮਰਾਮੈਨ ਇੱਕ ਥਾਂ ਮੈਂ ਟਿਕ ਕੇ ਖੜ ਜੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਸੱਚੀ ਮੁੱਚੀ ਮੁਲਾਜ਼ਮ ਹੋ ਜਾਂ ਫਿਰ ਜਸਟ ਇਹ ਤੁਸੀਂ ਨੇ ਇੱਕ ਵੈਸੇ, ਮਤਲਬ ਲੋਕ ਤਾਂ ਸ਼ੇਰਵਾਨੀ 'ਚ ਵਿਆਹ ਕਰਾਉਂਦੇ, ਵੀ ਤੁਸੀਂ ਵੈਸੇ ਇਹ 'ਚ ਵਿਆਹ ਕਰਾਇਆ?
ਨਹੀਂ, ਹੁਣ ਮੈਂ ਪੁਲਿਸ ਵਾਲਾ ਸੱਚੀ ਹੈ ਜਾਂ ਨਕਲੀ ਹੈ, ਉਹਦਾ ਪ੍ਰੂਫ ਤੁਹਾਨੂੰ ਮੈਂ ਥਾਣੇ ਲਿਜਾ ਕੇ ਦੇਵਾਂ?
ਨਹੀਂ ਨਹੀਂ, ਉਹ ਤਾਂ ਜਸਟ ਨਹੀਂ, ਜਸਟ ਜੋਕ, ਜਸਟ ਜੋਕ ਜੀ।
ਨਹੀਂ, ਉੱਥੇ ਪਟਾ ਵੀ ਹੈਗਾ ਆਪਣੇ ਕੋਲ। ਅੱਛਾ।
ਹਾਂਜੀ, ਤੇ ਅੱਛਾ ਜੀ।
ਨੀ ਜੋਕ ਜੋਕ ਦੀ ਗੱਲ ਨਾ ਕਰ, ਹਾਂ ਉਰੇ ਚਿੰਬੜੀ ਜਾਨੀ ਆ ਜੋਕ ਵਾਂਗੂ, ਤੂੰ ਤੁਰਦੀ ਲੱਗ ਉਰਾਂ।
ਸਰ ਮੈਂ ਦੇਖੋ, ਮੇਰਾ ਸਰ ਮੇਰਾ ਕੰਮ ਹੈ, ਮਤਲਬ ਡਿਫਰੈਂਟ ਚੀਜ਼ ਸਾਨੂੰ ਦੇਖਣ ਨੂੰ ਮਿਲੀ ਹੈ ਵੀ ਪਹਿਲੀ ਵਾਰ ਕਿਸੇ ਨੇ ਵਰਦੀ 'ਚ ਵਿਆਹ ਕਰਾਇਆ, ਫਿਰ ਸਾਡੀ ਇੰਟਰਵਿਊ ਤਾਂ ਬਣਦੀ ਸੀ ਨਾ,
ਬੇ ਖੜ ਜਾ ਭਾਈ।
ਹਾਂਜੀ ਹਾਂਜੀ, ਬਣਦੀ ਹੈ ਜੀ।
ਬਣਦੀ ਸੀ ਨਾ। ਤੇ ਫਿਰ ਸਰ ਅਸੀਂ ਤਾਂ ਹੀ ਤੁਹਾਡੀ ਇੰਟਰਵਿਊ ਲੈਣਾ ਹੈ। ਸਰ, ਤੁਹਾਨੂੰ ਇੰਨੀ ਕਾਹਦੀ ਕਾਹਲੀ ਸੀ ਜਿਹੜੀ ਤੁਸੀਂ ਵਰਦੀ 'ਚ ਵਿਆਹ ਕਰਾਉਣ ਚੱਲੇ? ਮਤਲਬ ਦੋ ਰੀਜ਼ਨ ਹੋ ਸਕਦੇ ਆ, ਤੁਹਾਨੂੰ ਬਹੂ ਨਹੀਂ ਸੀ ਮਿਲਦੀ, ਤੁਹਾਨੂੰ ਨਹਾਉਣ ਦਾ ਟਾਈਮ ਨਹੀਂ ਸੀ ਮਿਲਿਆ, ਜਾਂ ਫਿਰ ਤੁਹਾਡੇ ਕੋਲ ਹੋਰ ਕੱਪੜੇ ਹੈ ਨਹੀਂ।
ਨਹੀਂ ਦੇਖੋ, ਕਾਹਲੀ ਤਾਂ ਵਿਆਹ ਦੀ ਹਰੇਕ ਨੂੰ ਹੁੰਦੀ ਹੈ, ਪਰ ਮੇਰਾ ਇਕੱਲਾ ਕਾਹਲੀ ਵਾਲਾ ਮਸਲਾ ਨਹੀਂ ਹੈਗਾ।
ਹਾਂਜੀ।
ਤੁਹਾਨੂੰ ਪਤਾ ਵੀ ਸਾਡੇ ਮਹਿਕਮੇ 'ਚ ਛੁੱਟੀ ਛੱਟੀ ਤਾਂ ਹੈ ਨਹੀਂ ਸਾਨੂੰ, ਨਾ ਦੀਵਾਲੀ ਤੇ ਨਾ ਲੋਹੜੀ ਤੇ, ਹੈ ਨਾ।
ਹਾਂ। ਹਾਂਜੀ।
ਤੇ ਉਸ ਕਰਕੇ ਮੈਨੂੰ ਪਹਿਲਾਂ ਰਿਸ਼ਤੇ ਰੁਸ਼ਤੇ ਆਏ ਸੀ ਤੇ ਮੈਂ ਟਾਈਮ ਨਹੀਂ ਸੀ ਦੇ ਸਕਦਾ।
ਹਾਂਜੀ।
ਜਦੋਂ ਕੁੜੀ ਦੇਖਣ ਜਾਣੀ ਸੀ, ਮੈਂ ਡਿਊਟੀ 'ਤੇ ਹੁੰਦਾ ਸੀ ਤੇ ਰਿਸ਼ਤੇ ਆਪਣੇ 7-8।
ਹਾਂਜੀ। ਹਾਂਜੀ। ਅੱਛਾ, ਵੀ 7-8 ਰਿਸ਼ਤੇ ਆਏ ਤੇ ਉਹ ਏਦਾਂ ਹੀ ਚਲੇ ਗਏ।
ਹਾਂ, ਤੇ ਇਸ ਕਰਕੇ ਇਸ ਵਾਰ ਮੈਂ ਸੋਚਿਆ ਵੀ ਕਿਤੇ ਇਹ ਰਿਸ਼ਤਾ ਫੇਰ ਨਾ ਜਾਵੇ ਹੱਥੋਂ, ਤੇ ਮੈਂ ਉੱਦਾਂ ਹੀ ਬਸ ਨਾਕੇ 'ਤੇ ਸੀ ਤੇ ਗੱਲ ਬਣ ਗਈ ਤੇ ਆਪਾਂ ਫਰਲੋ ਮਾਰੀ ਤੇ ਆਹ ਤੁਹਾਡੇ ਸਾਹਮਣੇ ਨਤੀਜਾ।
ਓਕੇ। ਹਾਂ। ਹਾਂਜੀ। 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 ਸਾਡੇ ਸਾਹਮਣੇ ਨਤੀਜਾ।
ਹਾਂ,
ਸੋ ਇਹ ਆਪਾਂ ਇਹ ਕਹਿ ਸਕਦੇ ਵੀ
ਮੈਂ ਨਤੀਜਾ ਨਤੂਜਾ ਕੋਈ ਨਹੀਂ, ਦੇਖ ਮੈਂ ਤੇਰੀ ਬਹੂ ਹਾਂ। ਹਾਂ, ਲੱਗਦਾ ਨਤੀਜੇ ਦਾ।
ਹਾਂ ਵੀ।
ਆਹ ਦੇਖ ਲਓ, ਅੱਠਵਾਂ ਮੈਨੂੰ ਇਹੋ ਜਿਹਾ ਰਿਸ਼ਤਾ ਜੁੜਿਆ, ਮੈਨੂੰ ਤਾਂ ਕਾਹਲ ਹੈ ਜੀ।
ਅੱਛਾ ਜੀ, ਚਲੋ ਜੀ, ਸਭ ਤੋਂ ਪਹਿਲਾਂ ਸਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਹਾਂ,
ਤੇ ਮੈਡਮ ਕਿੱਥੋਂ ਨੇ ਵੈਸੇ?
ਕੀ ਧਰਤੀ ਤੋਂ ਆ, ਹੋਰ ਕਿੱਥੋਂ ਆਈ ਆ?
ਇਹ ਸਰ ਸਾਰੇ ਜਵਾਬ, ਸਵਾਲਾਂ ਦੇ ਜਵਾਬ ਉਲਟੇ ਹੀ ਕਿਉਂ ਦਿੰਦੇ ਨੇ? ਇਹਨਾਂ ਨੂੰ ਦਿਮਾਗੀ ਪ੍ਰੋਬਲਮ ਹੈ?
ਨਹੀਂ।
ਨਹੀਂ, ਤੈਨੂੰ ਹੋ ਦਿਮਾਗੀ ਪ੍ਰੋਬਲਮ ਆ, ਮੈਨੂੰ ਕੋਈ ਨਹੀਂ ਹੈਗੀ।
ਮੈਡਮ ਦੇਖ, ਪੱਤਰਕਾਰਾਂ ਨੂੰ ਕੋਈ ਨਹੀਂ ਬੋਲ ਸਕਦਾ, ਸਾਡੇ ਪੱਤਰਕਾਰਾਂ ਨੂੰ ਬਹੁਤ ਤਾਕਤ ਹੁੰਦੀ ਹੈ।
ਨਹੀਂ।
ਕੋ ਕੀ ਗੱਲ, ਬੱਕਰੇ ਖਾਦੇ ਆ ਤੇਰੇ?
ਸਰ, ਜਵਾਬ ਦਿਓਗੇ?
ਨਹੀਂ, ਮੇਰੇ ਤਾਂ ਹੱਥ ਖੜ੍ਹੇ ਜੀ, ਦੇਖੋ ਇਹਨਾਂ ਨੂੰ ਪੁੱਛ ਲਓ।
ਅੱਛਾ ਜੀ, ਤੇ ਸਰ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਮਤਲਬ ਇੱਥੇ ਤੁਹਾਡਾ ਕੋਈ ਦਿਖਦਾ ਵੀ ਨਹੀਂ, ਵੀ ਇਕੱਲੀ ਉਹ ਮਾਤਾ ਸ਼੍ਰੀ ਬੈਠੇ ਨੇ, ਤੁਹਾਡੀ ਮੰਮੀ ਨੇ ਹੋ ਕਿ ਸੱਸ ਹੈ ਕਿ ਮੰਮੀ?
ਨਹੀਂ, ਸਾਰੇ ਆਪਣੇ ਨੇ, ਮਾਤਾ ਵੀ ਨੇ, ਸੱਸ ਵੀ ਨੇ। ਹੁਣ ਮੈਂ
ਮਾਤਾ ਜੀ, ਤੁਸੀਂ ਮਾੜਾ ਜਿਹਾ ਇੱਧਰ ਆਓਗੇ?
ਤੁਹਾਨੂੰ ਵੀ ਇਨਵਾਈਟ ਕਰਦਾ ਵੀ ਜਿਹੜੀ ਆਪਣੀ ਪਾਰਟੀ ਹੈ ਨਾ ਮੈਰਿਜ ਦੀ, ਇਹ ਆਪਾਂ ਥਾਣੇ ਰੱਖੀ ਹੋਈ ਹੈ, ਤੁਸੀਂ ਵੀ ਆਇਓ।
ਹਾਂਜੀ ਹਾਂਜੀ। ਅੱਛਾ ਜੀ, ਥਾਣੇ ਰੱਖੀ ਹੋਈ ਪਾਰਟੀ ਤੁਸੀਂ ਨੇ।
ਹਾਂ,
ਸੋ ਪਾਰਟੀ ਦੇ ਵਿੱਚ ਕੀ ਕੁਛ ਹੈ?
ਪਾਰਟੀ 'ਚ ਕੀ ਹੁੰਦਾ ਥਾਣੇ? ਡਾਂਗਾਂ ਤੇ ਗਾਲਾਂ।
ਅੱਛਾ ਜੀ, ਮਤਲਬ ਨਹੀਂ ਵਿਆਹ ਦੀ ਸਤਿ ਸ਼੍ਰੀ ਅਕਾਲ ਜੀ,
ਹਾਂ, ਤੇ ਉਹ ਤੁਸੀਂ ਛੱਕ ਕੇ ਜਾਇਓ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਤਾਂ ਜੀ ਹਮੀਰ ਕੌਰ ਹੈ।
ਹਮੀਰ ਕੌਰ ਹੈ ਜੀ।
ਹਾਂ,
ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਇਹ ਮੇਰਾ ਪੁੱਤ ਹੈਗਾ।
ਪੁੱਤ ਹੈ ਜੀ। ਫਿਰ ਤੁਹਾਡਾ ਇਹ ਫਰਜ਼ ਦੇਖੋ, ਮਾਂ ਦੇ ਬਹੁਤ ਚਾਅ ਲਾਡ ਹੁੰਦੇ ਆ ਹਨਾ, ਵੀ ਮਾਂ ਘਰੇ ਸ਼ੇਰਵਾਨੀ ਜਾਂ ਕੋਟ ਪੈਂਟ 'ਚ ਜਾਵੇ।
ਹਾਂ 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 ਹਾਂ।
ਇਹਨਾਂ ਨੇ ਹੀ ਵਰਦੀ 'ਚ ਵਿਆਹ ਕਰਾਇਆ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ?
ਬਸ ਵਿਚਾਰ ਤਾਂ ਭਾਈ ਆਪਦੀ ਇਹਨਾਂ ਦੀ ਮਨਪਸੰਦ ਹੈ ਕੋਈ, ਆਪਾਂ ਤਾਂ ਦੇਖੇ ਇਹਨਾਂ ਦੀ ਗੱਲ ਦੇ ਵਿੱਚ ਕੋਈ ਨਹੀਂ
ਹਾਂ
ਤੁਹਾਨੂੰ ਪਤਾ ਹੈ ਪੰਜਾਬ ਪੁਲਿਸ ਆਪਦੀ ਮਰਜ਼ੀਆਂ ਕਰਦੀ ਆ।
ਕਹਿ ਸਕਦੇ। ਹਾਂ, ਮਰਜ਼ੀ ਹੈ
ਹਾਂਜੀ
ਹਾਂ, ਮਾਂ ਧੱਕਾ ਚੱਲਦਾ ਆਪਣਾ।
ਭਾਈ, ਆਪਾਂ ਤਾਂ ਕੀ ਕਹਿ ਸਕਦੇ ਹਾਂ ਧੀਏ, ਉਹ ਇਹ ਤਾਂ ਬਸ ਹੁਣ ਦੋਨਾਂ ਨੂੰ ਹੀ ਪਤਾ ਕੀ
ਹਾਂਜੀ ਹਾਂਜੀ।
ਹਾਂ
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਗੜਬੜ ਹੈ ਗੱਲ ਦੇ ਵਿੱਚ। ਹੈਂ, ਬਸ ਚੱਲ ਮੈਂ ਤਾਂ ਭਾਈ।
ਮਤਲਬ ਦੇਖਣ ਨੂੰ ਇਹ ਬੜਾ ਅਜੀਬ ਲੱਗਦਾ ਹਨਾ ਵੀ ਮਤਲਬ ਪੰਜਾਬ ਪੁਲਿਸ ਹੁਣ ਵਰਦੀ 'ਚ ਹੀ ਵਿਆਹ ਕਰਾ ਲੈਂਦੀ ਆ।
ਹਾਂ ਹਾਂ,
ਮਤਲਬ ਇੰਨਾ ਕੁ ਟਾਈਮ ਨਹੀਂ। ਇਹ ਮੇਰੀ ਸਰਕਾਰ ਨੂੰ ਅਪੀਲ ਹੈ ਵੀ ਇਹਨਾਂ ਨੂੰ ਜਦੋਂ ਇਹਨਾਂ ਦਾ ਵਿਆਹ ਹੁੰਦਾ, ਇਹਨਾਂ ਨੂੰ 3-4 ਦਿਨ ਨੱਕ 'ਚ ਵਾੜ ਦੇ
ਪਿੱਛੇ ਤਾਂ ਹੈਗਾ।
ਵੀ 3-4 ਦਿਨ ਇਹਨਾਂ ਨੂੰ ਦਿੱਤੇ ਜਾਣ ਤਾਂ ਜੋ ਇਹ ਵਿਚਾਰੇ ਆਪਦਾ ਵਿਆਹ ਤਾਂ ਚੈਨ ਨਾਲ ਕਰਾ ਲੈਣ।
ਹਾਂ ਹਾਂ ਹਾਂ।
ਇਹ ਮੇਰੀ ਮੋਦੀ ਸਾਹਿਬ ਨੂੰ ਸਪੈਸ਼ਲ ਅਪੀਲ ਹੈ,
ਤੁਹਾਡੀ ਫੋਟੋ ਵਧੀਆ ਆ ਗਈ।
ਚੱਲ ਹਾਂ, ਆਹ ਤਾਂ ਧੀਏ ਭਾਬੀ ਸੋਹਣੀ ਗੱਲ ਕੀਤੀ ਤੈਂ।
ਹਨਾ ਜੀ?
ਹਾਂ ਵੇ ਪੁੱਤ, ਮੇਰੀ ਨਾ ਫੋਟੋ ਫੁੱਟੋ ਜੀ ਅੱਜ ਭਾਈ, ਮੇਰੀ ਫੋਟੋ ਨਾ ਕਰੀ।
ਹਾਂਜੀ,
ਕੋਈ ਨਾ ਬੇਬੇ, ਟੀਵੀ ਤੇ ਆਏਗੀ, ਟੈਲੀਵਿਜ਼ਨ ਤੇ।
ਫੋਟੋ ਤਾਂ ਦੇਖ। ਹਾਂ, ਟੀਵੀ ਤੇ
ਟੈਲੀਵਿਜ਼ਨ ਤੇ ਵੱਡੇ ਸਾਰੀ ਫੋਟੋ ਲਾ ਦੀ ਫਿਰ ਤਾਂ ਮੇਰੀ ਤਾਂ
ਹਾਂ। ਚੰਗਾ ਬੇਬੇ, ਲੈ।
ਫਿਰ ਤਾਂ ਤੇ ਬੇਬੇ ਹੋਰ ਤੁਹਾਡਾ ਪੁੱਤਰ ਹੋਣਹਾਰ ਹੈ ਵੀ ਇਹ ਮਤਲਬ ਤੁਹਾਨੂੰ ਗਰਵ
ਵਧੀਆ, ਤਾਂ ਵਧੀਆ ਵਧੀਆ
ਮੈਂ ਭਾਈ ਪਰੇ ਹੋ ਜਾ ਨਾ, ਸਰਾਣੇ
ਹੁੰਦਾ ਇਹਦੇ
ਹੈ।
ਮੈਂ ਭਾਈ
ਖੜਿਆ ਗਾ।
ਵੀ ਗਰਵ ਹੁੰਦਾ ਤੁਹਾਨੂੰ ਇਹਦੇ ਤੇ ਵੀ ਇਹ ਏਡੀ ਵੱਡੀ ਜੌਬ ਤੇ ਨੇ
ਤੇਰੀ ਲੈ ਆਉਂਦਾ।
ਮਹਿੰਦੀ ਤਾਂ ਲਵਾਈ ਨਹੀਂ ਹੈਗੀ,
ਜੋ ਵੀ ਹੈ?
ਹਾਂ ਹਾਂ, ਉਹ ਤਾਂ ਪੁੱਤ ਮੈਨੂੰ ਬਥੇਰਾ ਹੌਸਲਾ ਹੈ ਵੀ
ਖੜਕਾ ਲਵਾ।
ਅੱਛਾ ਜੀ,
ਇੱਕ ਪੋਜ਼ ਕਰਿਓ ਬੇਬੇ ਨੂੰ,
ਮੇਰਾ ਪੁੱਤ ਮੁਲਾਜ਼ਮ ਹੈ, ਅਫਸਰਾਂ 'ਚ
ਕਿਵੇਂ?
ਇੱਕ ਹੱਥ ਉੱਪਰ ਕਰਕੇ।
ਬਹਿੰਦਾ ਉੱਠਦਾ ਹੈ। ਤੇ ਹਾਂ,
ਤੈਨੂੰ ਐ ਨਹੀਂ ਸੁਣਦਾ ਹੈਗਾ, ਇੱਧਰ ਚੱਲੀ ਜਾਂਦੀ ਹੈ।
ਲਓ ਜੀ, ਲਓ।
ਤੇ ਭਾਈ ਵੇ ਪੁੱਤ, ਮਾੜੀ ਜਿਹੀ ਕੋਈ ਗੱਲਬਾਤ ਸਾਨੂੰ ਵੀ ਕਰ ਲੈਣ ਦੇ ਦੁੱਖ ਸੁੱਖ।
ਫਿਰ ਸਾਂਝੀ ਕਰ ਲਓ, ਫਿਰ ਮੈਂ ਇੱਧਰ ਕਰ ਲੈਣਾ ਜੀ।
ਮਸਾਂ ਵਿਚਾਰੀ ਕੁੜੀ ਆਈ ਹੈਗੀ, ਪਤਾ ਨਹੀਂ ਕਿਵੇਂ ਸਬੱਬੀਆਂ।
ਹਾਂਜੀ, ਚਲੋ ਜੀ, ਦੱਸੋ ਤੁਸੀਂ।
ਮੈਂ ਕੈਮਰਾ ਇੱਧਰ ਕਰਨਾ।
ਹਾਂ ਹਾਂ, ਤੇ ਭਾਈ ਚੱਲ ਬਸ ਮੈਨੂੰ ਹੌਸਲਾ ਤਾਂ
ਸੌਰੀ,
ਤੇ ਭਾਈ ਕਰਦੇ ਪੋਜ ਕਰੇਗਾ ਇੱਕ ਅੱਧਾ।
ਮੇਰੇ ਪੁੱਤ ਦਾ ਬਥੇਰਾ ਵੀ ਚੱਲ ਚਾਰ ਅਸਬਰਾਂ 'ਚ ਬਹਿੰਦਾ ਹੈਗਾ।
ਕੋਈ ਬਾਤ ਨਹੀਂ ਲੋੜ ਆਉਂਦੀ।
ਹਾਂਜੀ ਹਾਂਜੀ।
ਹਾਂ ਹਾਂ, ਜਦੋਂ ਅਸਬਰ ਇਕੱਠੇ ਹੁੰਦੇ ਨੇ ਉਦੋਂ ਫਿਰ ਇਹ
ਅੱਛਾ ਜੀ,
ਨਹੀਂ, ਸੱਚ ਤਾਂ ਮੈਂ ਬੋਲੀ ਜਾਊਗੀ, ਤੂੰ
ਸੁਨੇਹੀ ਜਾਂਦਾ ਗਾ।
ਅੱਛਾ ਜੀ,
ਹਾਂ,
ਆਪਦਾ ਪੋਜ ਕਰੇ।
ਅੱਛਾ ਜੀ,
ਤੇ ਮੈਂ ਕਹਿੰਦਾ ਮੈਂ ਤਾਂ ਮੰਮੀ ਰੋਟੀ ਵੀ ਨਹੀਂ ਖਾਂਦਾ ਹੈਗਾ।
ਤੂੰ ਪੋਜ ਕਰ।
ਚੱਲ ਮੈਂ ਕਹਿ ਦਿੰਦੀ ਹਾਂ, ਕੋਈ ਗੱਲ ਨਹੀਂ ਭਾਈ, ਉੱਥੇ ਖਾ ਖੂ ਲਈ।
ਅੱਛਾ ਜੀ।
ਉਹ ਫਿਰ ਅਸਬਰ ਝਿੜਕਣ ਲੱਗ ਜਾਂਦਾ, ਤੈਨੂੰ ਕੀ ਪਤਾ।
ਆਸਵਰ ਆਸ, ਠੀਕ ਹੈ, ਚਲੋ ਜੀ।
ਹਾਂ ਹਾਂ, ਫਿਰ ਉਹ ਕਹਿੰਦੇ ਲੇਟ ਹੋ ਗਿਆ ਤੂੰ।
ਅੱਛਾ ਜੀ ਵੀ।
ਹਾਂ, ਹੁਣ ਫਿਰ ਅਸਬਰਾਂ ਨੂੰ ਪਾਰਟੀ ਵੀ ਕਰੂਗਾ ਮੇਰਾ ਪੁੱਤ।
ਅੱਛਾ ਜੀ,
ਹਾਂ, ਕਰਾਂਗੇ ਧੀਏ, ਨਾਲ ਤੂੰ ਵੀ ਆ ਜੀ।
ਤੁਸੀਂ ਜਾਣਾ ਨਹੀਂ ਹੈਗਾ, ਤੁਸੀਂ ਥਾਣੇ ਚੱਲੋ।
ਨਾ ਭਾਈ।
ਨਹੀਂ ਜੀ, ਅਸਲ ਵਿੱਚ ਧੰਨਵਾਦ ਤੁਹਾਡਾ, ਸਾਨੂੰ ਐਂ ਕਰਿਓ ਗੂਗਲ ਪੇ ਨੰਬਰ ਦੇ ਦਾਂਗੇ, ਅਸੀਂ ਪਾਰਟੀ ਕਰ ਲਾਂ।
ਹਾਂ, ਗੁਲਗੁਲੇ ਆ, ਗੁਲਗੁਲੇ ਪੇ ਤੇ ਕਰ ਦੇ ਜੇਗਾ।
ਤੇ ਸਰ ਤੁਹਾਨੂੰ
ਤੇ ਆ ਪੁੱਤ, ਤੂੰ ਵੀ ਆ ਜਿੱਤੀ ਹੈ ਜਦ ਪਾਰਟੀ ਕਰਿਆ ਸਵਰਾਂ ਚੰਗਾ।
ਨਾ, ਕੋਈ ਨਹੀਂ
ਗੁਲਗੁਲੇ ਹੈ,
ਹਾਂ।
ਹਾਂ।
ਸਰ, ਮੇਰੀ ਗੱਲ ਸੁਣੋ।
ਮੈਂ ਵੀ ਖਾਊਂਗੀ ਗੁਲਗੁਲੇ, ਮੈਨੂੰ ਲਿਆ ਦੀ।
ਚਲੋ ਜੀ, ਤੁਹਾਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈਆਂ।
ਨਾ, ਅਸੀਂ ਖਾਣ ਆਏ, ਤੁਸੀਂ ਬਣਾਓ।
ਸਰ, ਤੁਸੀਂ ਪੱਗ ਨਾਲ ਤਾਂ ਸਿਹਰੇ ਬੰਨ੍ਹ ਲੈਂਦੇ ਥੋੜਾ ਜਿਹਾ ਇਹ।
ਉਹ ਭਾਈ ਦੱਸੀ ਤਾਂ ਜਾਂਦਾ ਵੀ ਗੱਲ ਤਾਂ ਟਾਈਮ ਦੀ ਆ, ਪੱਗ ਬੰਨ੍ਹਦੇ ਲੇਟ ਹੋ ਜਾਂਦਾ ਮੈਂ ਤਾਂ,
ਇਹਨਾਂ ਦਾ
ਹਾਂਜੀ, ਚਲੋ ਜੀ, ਇਹ ਵਿਚਾਰਾ ਨਾ,
ਉਦੋਂ ਨੂੰ ਰਿਸ਼ਤਾ ਲੰਘ ਜਾਂਦਾ ਹੱਥੋਂ।
ਚਲ ਇਹ ਉੱਥੇ ਨਾਕੇ ਦੀ ਕੋਈ ਗਿੱਟ ਮਿੱਟ ਹੋ ਗਈ ਇਹਨਾਂ ਦੀ ਤਾਂ ਫਿਰ ਉਧਰ ਦੀ ਉਧਰ ਪੱਗ ਪੁੱਗ ਤਾਂ।
ਚਲੋ ਕੋਈ ਨਾ, ਕੋਈ ਨਾ ਜੀ, ਕੋਈ ਨਾ ਜੀ, ਬਹੁਤ ਕੁਝ ਹੋ ਜਾਂਦਾ ਹੁੰਦਾ।
ਹਾਂ ਹਾਂ
ਤੇ ਚਲੋ ਜੀ, ਆਪਾਂ ਇਹ ਥੋੜਾ ਜਿਹਾ ਪਿੱਛੇ ਹੋਰ ਵੀ ਲੋਕ ਹੈਗੇ ਨੇ। ਚਲੋ ਜੀ, ਇਹ ਸਭ ਚੀਜ਼ਾਂ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਿਆ ਹੈਗਾ ਹਨਾ, ਕੀ ਕਹਿੰਦੇ ਹੁੰਦੇ ਨੇ ਬੇਬੇ ਉਹ ਮਤਲਬ
ਹਾਂ
ਕੀ ਸਿੱਖਣ ਨੂੰ ਮਿਲਿਆ?
ਹਾਂ ਹਾਂ।
ਵੀ ਝੱਟ ਪੱਟ ਹਨਾ।
ਝੱਟ ਪੱਟ ਰਿਸ਼ਤਾ ਪੁੱਤ, ਝੱਟ ਮੰਗਣਾ
ਹਾਂ, ਝੱਟ।
ਤੂੰ ਪਰਾਂ ਹੋ ਜਾ, ਸਾਡਾ ਚੈਨਲ ਇੱਥੇ ਚੱਲਦਾ।
ਪੱਟ। ਹਾਂ, ਝੱਟ ਮੰਗਣਾ ਤੱਕ ਸਾਦੀ, ਉਹ ਗੱਲ ਤਾਂ ਪੱਤੀ ਹੈ ਸਾਡੇ ਨਾਲ।
ਹਾਂ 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 ਹਾਂ।
ਚੱਲ ਮੈਨੂੰ ਤਾਂ ਐਵੇਂ ਰੋਟੀ ਪੱਕੀ ਹੋ ਗਈ।
ਚਲੋ ਜੀ, ਆਪਾਂ ਇਸ ਚੀਜ਼ ਦੀ ਬਹੁਤ ਖੁਸ਼ੀ ਮਨਾਉਂਦੇ ਹਾਂ ਹਨਾ, ਸਰਕਾਰ ਅੱਗੇ ਵਧੀ ਆ ਤੇ।
ਮੈਡਮ, ਇੱਕ ਪੱਤਰਕਾਰ ਹੋਰ ਆਏ ਸੀ, ਮੈਂ ਮੋੜ ਤੇ, ਮੈਂ ਕਿਹਾ ਸਾਡਾ ਚੈਨਲ ਚੱਲੀ ਜਾਂਦਾ।
ਅੱਛਾ ਜੀ, ਹਾਂਜੀ, ਚਲੋ ਸਰ, ਤੁਹਾਨੂੰ ਵਧਾਈਆਂ ਹੁਣ ਬਹੁਤ ਬਹੁਤ।
ਹਾਂ।
ਪੁੱਤ, ਆਹ ਫੂਕਣੀ ਕਿਉਂ ਚੱਕੀ ਫਿਰਦੀ ਆ ਨਾਲ ਤੂੰ ਇਹ ਡੰਡਾ ਜਾ?
ਮੈਡਮ, ਇਹ 'ਚ ਤੁਹਾਡੀ ਆਵਾਜ਼ ਜਾ ਰਹੀ, ਜੋ ਤੁਸੀਂ ਬੋਲ ਰਹੇ ਹੋ ਨਾ, ਦੁਨੀਆ ਸਾਰੇ ਲੋਕਾਂ ਤੱਕ ਤੁਹਾਡੀ ਆਵਾਜ਼।
ਅੱਛਾ, ਨੀ ਭਾਈ, ਮੈਨੂੰ ਤਾਂ ਨਹੀਂ ਪਤਾ ਵੀ ਆ।
ਹਾਂਜੀ, ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਿਆ ਮੈਨੂੰ। ਮੈਡਮ, ਇੱਕ ਮਿੰਟ ਚੁੱਪ ਕਰੋਗੇ?
ਚੰਗਾ ਜੀ, ਚਲੋ ਠੀਕ ਹੈ, ਚੰਗਾ।
ਲੈ ਕੋਰ ਤੂੰ ਕਿਵੇਂ ਇਹਦੇ ਮਾਰ ਗੱਜ ਵੜੇ ਤੇ ਦੋ ਇਹਨੂੰ ਕੱਢ ਘਰੇ, ਸਾਡੇ ਘਰੇ ਆ ਕੇ ਰੋਹ ਮਾਰੀ
ਦੇਖੋ
ਚਲੋ ਕੋਈ ਨਾ ਆਪਾਂ
ਜਾਂਦੀ ਆ।
ਕਿੰਨੀ ਤੇਜ਼ ਨੂੰ ਇਹਨਾਂ ਦੀ।
ਸਰ, ਮੈਨੂੰ ਇਹ ਲੱਗਦਾ ਵੀ ਤੁਸੀਂ ਜਿਹੜੇ ਹਿਸਾਬ ਨਾਲ ਚੁੱਪ ਕਰੇ ਬੈਠੇ, ਤੁਸੀਂ ਮੁਲਾਜ਼ਮ ਤਾਂ ਨਹੀਂ ਮੈਨੂੰ ਲੱਗਦੇ, ਤੁਹਾਡੇ ਤੋਂ ਵੱਧ ਇਹ ਬੋਲੀ ਜਾਂਦੀਆਂ ਨੇ।
ਬੱਚੇ ਪਰ ਕਰਦੇ, ਕੋਈ ਨਾ।
ਉਹ ਕਰਨਾ ਪੈਂਦਾ ਸਾਰਾ ਕੁਝ।
ਨਹੀਂ ਨਹੀਂ ਪੁੱਤਾ, ਵਰਦੀ ਮੇਰੇ ਪੁੱਤ ਨੇ ਐਵੇਂ ਲਾ ਰੱਖੀ ਹੈ।
ਹਾਂ।
ਚਲੋ ਮੰਨ ਲੈਂਦੇ ਹਾਂ।
ਹਾਂ, ਲੈ ਦੱਸ।
ਚਲੋ ਜੀ, ਇਹ ਸਭ ਚੀਜ਼ਾਂ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹਨਾ ਵੀ।
ਤੁਸੀਂ ਐ ਕਰੋ ਜੀ, ਇਹਨਾਂ ਦੇ ਪਟੇ ਲਾਓ ਜਾ ਕੇ, ਇੱਥੇ ਬੋਲੀ ਜਾਂਦੀਆਂ ਨੇ ਖੜੀਆਂ ਰੁਸਰਾਂ ਨੇ।
ਚਲੋ ਜੀ, ਸਤਿ ਸ਼੍ਰੀ ਅਕਾਲ ਸਰ ਜੀ, ਫਿਰ ਆਪਾਂ ਨੈਕਸਟ ਟਾਈਮ ਮਿਲਦੇ ਹਾਂ ਤੇ ਇੱਕ ਵਾਰ ਫਿਰ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਆਹੋ, ਸਿੱਖਿਆ ਸੁੱਖਿਆ ਤੇਰੀ ਫੇਰ ਦੇਖਾਂਗੇ, ਤੂੰ ਕੁੱਤੀ ਲੱਗ।
ਚਲੋ ਜੀ, ਹੁਣ ਆਪਾਂ ਆਲਤੂ ਫਾਲਤੂ ਚੈਨਲ ਤੋਂ ਇੱਥੇ ਹੀ ਤੁਹਾਡੇ ਲਈ ਨਿਊਜ਼ ਲੈ ਕੇ ਆਏ ਹਾਂ। ਧੰਨਵਾਦ ਸਾਰਿਆਂ ਦਾ।
ਉਰੇ ਆਲਤੂ ਫਾਲਤੂ ਗੱਲਾਂ ਲੈ ਕੇ ਆਵੜੀ ਤੂੰ, ਚੱਲ ਘਰੇ ਆਉਂਦੇ।